ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹੁਣ ਤੱਕ ਵੈਸੇ ਤਾਂ ਤੁਹਾਡੇ ਤੱਕ ਇਹ ਸਾਰੀ ਨਿਊਜ਼ ਪਹੁੰਚ ਗਈ ਹੋਣੀ ਆ ਵੀ ਕੈਨੇਡਾ ਦੇ immigration ਮਿਨਿਸਟਰ ਮਾਰਕ ਮਿਲਰ ਨੇ ਨਵੀਆਂ ਸਟੇਟਮੈਂਟ ਦਿੱਤੀਆਂ ਨੇ। ਨਵੀਆਂ ਸਟੇਟਮੈਂਟ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਚੇਂਜਸ ਕਰਤੇ ਹੈਗੇ, ਖਾਸ ਕਰਕੇ ਇੰਟਰਨੈਸ਼ਨਲ students ਦੇ ਲਈ, ਸਪਾਊਸ ਦੇ ਲਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ ਤੇ ਗੱਲ ਕਰਾਂਗੇ ਵੀ ਜਿਹੜੀਆਂ ਇਹ ਨਵੀਆਂ updates ਆਈਆਂ ਨੇ, ਇਹਨਾਂ ਦਾ ਇੰਟਰਨੈਸ਼ਨਲ students ਤੇ ਕਿੰਨਾ ਕੁ ਇਫੈਕਟ ਪਊਗਾ ਜਾਂ ਸਿਰਫ ਇਹ ਪੈਸੇ ਇਕੱਠੇ ਕਰਨ ਦੇ ਲਈ ਕੀਤਾ ਗਿਆ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਕਿ ਆਉਣ ਵਾਲੇ ਸਮੇਂ ਦੇ ਵਿੱਚ immigration ਦੇ ਵਿੱਚ ਕਿਹੜੇ-ਕਿਹੜੇ ਚੇਂਜਸ ਆਉਣ ਵਾਲੇ ਆ। ਤੁਹਾਡਾ ਜੇ ਕੈਨੇਡਾ ਆਉਣ ਦਾ ਪਲਾਨ ਹੈਗਾ ਤਾਂ ਤੁਹਾਨੂੰ ਕੀ ਤਿਆਰੀ ਨਾਲ ਕਰਨੀ ਪੈਣੀ ਆ।
ਸੋ ਪਹਿਲੀ ਜਿਹੜੀ ਸਭ ਤੋਂ ਵੱਡੀ ਅਪਡੇਟ ਆ, ਉਹ ਹੈਗੀ ਆ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨੂੰ ਲੈ ਕੇ। ਜਿਵੇਂ ਸਾਰਿਆਂ ਨੂੰ ਪਤਾ ਕਿ ਜਦੋਂ ਇੱਥੇ ਸਟੂਡੈਂਟ ਸਟੱਡੀ ਵੀਜ਼ੇ ਤੇ ਆਉਂਦਾ ਸੀਗਾ ਤਾਂ ਸਭ ਤੋਂ ਪਹਿਲਾਂ ਉਹ ਸਟੱਡੀ ਕੰਪਲੀਟ ਕਰਦਾ ਸੀਗਾ, ਤੇ ਜੇ 1 ਸਾਲ ਦੀ ਸਟੱਡੀ ਕੰਪਲੀਟ ਹੁੰਦੀ ਸੀਗੀ ਤੇ ਉਹਨੂੰ 1 ਸਾਲ ਦਾ ਵਰਕ ਪਰਮਿਟ ਇਸ਼ੂ ਕੀਤਾ ਜਾਂਦਾ ਸੀ, ਤੇ ਜੇ ਉਹ 2 ਸਾਲ ਦੀ ਪੜ੍ਹਾਈ ਕਰਦਾ ਸੀ ਤਾਂ ਉਹਨੂੰ 3 ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਸੀ, ਜਿਹਦੇ ਵਿੱਚ ਉਹ ਕੰਮ ਕਰਦਾ ਸੀਗਾ ਤੇ ਆਪਣੇ PR ਦੇ ਲਈ ਆਪਣਾ ਐਕਸਪੀਰੀਅੰਸ ਜਿਹੜਾ ਉਹ ਗੈਦਰ ਕਰਦਾ ਸੀ, ਆਪਣੇ ਪੁਆਇੰਟਸ ਬਣਾਉਂਦਾ ਸੀ ਤੇ ਫਿਰ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਹਾਸਿਲ ਕਰ ਲੈਂਦਾ ਸੀ। ਪਰ ਕੱਲ੍ਹ ਹੀ ਮਾਰਕ ਮਿਲਰ ਨੇ ਇੱਕ ਨਵੀਂ ਅਨਾਉਂਸਮੈਂਟ ਕੀਤੀ ਆ ਕਿ ਜਿਹੜੇ ਲੋਕ ਹੁਣ ਨਵੰਬਰ 1, 2024 ਤੋਂ ਬਾਅਦ ਆਪਣੇ post graduation work permit apply ਕਰਨਗੇ, ਉਹਨਾਂ ਦੇ ਲਈ ਆਇਲਸ ਕਰਨਾ ਜ਼ਰੂਰੀ ਹੋਊਗਾ। ਪਹਿਲਾਂ ਕੀ ਹੁੰਦਾ ਸੀਗਾ? ਪਹਿਲਾਂ ਉੱਥੋਂ ਬੱਚਾ ਇੰਡੀਆ ਤੋਂ ਆਇਲਸ ਕਰਕੇ ਆਉਂਦਾ ਹੁੰਦਾ ਸੀਗਾ, ਸੋ ਇੱਥੇ ਆ ਕੇ ਵਰਕ ਪਰਮਿਟ ਦੇ ਲਈ ਆਇਲਸ ਦੀ ਲੋੜ ਨਹੀਂ ਪੈਂਦੀ ਹੁੰਦੀ ਸੀਗੀ, ਤੇ ਜਦੋਂ PR file ਲਾਉਂਦਾ ਸੀ ਉਦੋਂ ਉਹਨੂੰ ਆਇਲਸ ਦੀ ਰਿਕੁਆਇਰਮੈਂਟ ਜਿਹੜੀ ਆ ਉਹ ਮੀਟ ਕਰਨੀ ਪੈਂਦੀ ਸੀਗੀ। ਪਰ ਹੁਣ ਮਾਰਕ ਮਿਲਰ ਨੇ ਕਿਹਾ ਵਾ ਕਿ ਨਵੰਬਰ 1, 2024 ਤੋਂ ਬਾਅਦ ਜੇ ਤੁਸੀਂ ਆਪਣੇ ਵਰਕ ਪਰਮਿਟ ਅਪਲਾਈ ਕਰਨੇ ਆ ਤਾਂ ਤੁਹਾਨੂੰ ਆਇਲਸ ਕਰਨੀ ਪਊਗੀ। ਜੇ ਤਾਂ ਤੁਸੀਂ ਡਿਪਲੋਮੇ ਕੋਰਸ ਦੇ ਵਿੱਚ ਕੈਨੇਡਾ ਆਏ ਹੋ, ਆਪਣੇ ਡਿਪਲੋਮੇ ਦੀ ਪੜ੍ਹਾਈ ਖਤਮ ਕੀਤੀ ਹੈ, ਤਾਂ ਤਾਂ ਤੁਹਾਨੂੰ 5 ਬੈਂਡ ਦੀ ਲੋੜ ਪਊਗੀ। ਪਰ ਜੇ ਤੁਸੀਂ ਮਾਸਟਰਸ ਦੇ ਵਿੱਚ ਆਏ ਹੋ, ਬੈਚਲਰ ਡਿਗਰੀ ਦੇ ਵਿੱਚ ਆਏ ਹੋ, ਤਾਂ ਤੁਹਾਨੂੰ ਓਵਰਆਲ ਬੈਂਡ 7 ਤੇ ਈਚ 6 ਦੀ ਜਿਹੜੀ ਆ ਉਹ ਲੋੜ ਪਊਗੀ ਆਪਣਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲੈਣ ਦੇ ਲਈ।
ਹੁਣ ਇਸ ਚੇਂਜਸ ਦਾ ਫਰਕ ਪਊਗਾ ਜਾਂ ਨਹੀਂ ਪਊਗਾ? ਦੇਖੋ, ਜਦੋਂ ਇੰਟਰਨੈਸ਼ਨਲ ਸਟੂਡੈਂਟ ਕੈਨੇਡਾ ਦੇ ਵਿੱਚ ਆਉਂਦਾ, ਉਹ ਆਲਰੇਡੀ ਆਇਲਸ ਕਰਕੇ ਹੀ ਆਉਂਦਾ ਤੇ ਪੰਜ ਬੈਂਡ ਲੈਣੇ ਕਿਸੇ ਵੀ ਬੱਚੇ ਦੇ ਲਈ ਹਾਰਡ ਨਹੀਂ ਹੈਗੇਗੇ। ਸੋ ਸਿਰਫ ਉਹਨਾਂ ਨੇ ਇੱਕ ਕ੍ਰਾਈਟੇਰੀਆ ਰੱਖਤਾ ਵੀ ਆਇਲਸ ਕਰਨਾ ਪਊਗਾ, ਪੰਜ ਬੈਂਡ ਲੈਣੇ ਪੈਣਗੇ ਤੇ ਪੈਸੇ ਇਕੱਠੇ ਹੋਣਗੇ ਗਵਰਨਮੈਂਟ ਨੂੰ। ਹੁਣ ਜਦੋਂ ਇੱਕ ਬੱਚਾ ਆਇਲਸ ਕਰੂਗਾ, 350 ਡਾਲਰ ਉਹਨੇ ਫੀਸ ਪੇ ਕਰਨੀ ਆ, ਫਿਰ ਆਪਣਾ ਵਰਕ ਪਰਮਿਟ ਦੀ immigration ਦੀ ਫੀਸ ਆ ਜਿਹੜੀ 255 ਡਾਲਰ ਪੇ ਕਰਨੀ ਆ, ਤੇ ਜੇ ਉਹਨਾਂ ਨੇ ਕਿਸੇ ਤੋਂ ਵਰਕ ਪਰਮਿਟ ਅਪਲਾਈ ਕਰਵਾਉਣਾ ਤਾਂ ਉਹ ਚਾਰਜਸ ਅਲੱਗ। ਸੋ ਬੇਸਿਕਲੀ ਇਸ ਚੀਜ਼ ਦਾ ਜਿਹੜਾ ਅਸਰ ਇਹ ਪੈਣਾ ਵੀ ਜਿਹੜਾ ਬੱਚਾ ਇੰਟਰਨੈਸ਼ਨਲ ਸਟੂਡੈਂਟ ਇੱਥੇ ਆਇਆ ਹੋਇਆ, ਹੁਣ ਉਹਨੂੰ ਐਕਸਟਰਾ ਪੇਮੈਂਟ ਜਿਹੜੀਆਂ ਕਰਨੀਆਂ ਪੈਣਗੀਆਂ, ਐਕਸਟਰਾ ਪੇ ਕਰਨਾ ਪਊਗਾ ਤੇ ਗਵਰਨਮੈਂਟ ਦੀ ਝੋਲੀ ਦੇ ਵਿੱਚ ਇਹ ਸਾਰੇ ਪੈਸੇ ਜਾਣਗੇ ਜਾਂ ਫਿਰ ਉਹਨਾਂ ਬਿਜ਼ਨਸਮੈਨ ਦੇ ਵਿੱਚ ਜਿਨ੍ਹਾਂ ਨੇ ਇੱਥੇ ਆਇਲਸ ਸੈਂਟਰ ਖੋਲ੍ਹੇ ਹੋਏ ਆ। ਪਰ ਤੁਹਾਨੂੰ ਵੀ ਪਤਾ ਵੀ ਬੱਚੇ ਇੱਕ ਇੰਟਰਨੈਸ਼ਨਲ ਸਟੂਡੈਂਟ ਦੇ ਲਈ ਆਇਲਸ ਦੇ ਵਿੱਚ ਪੰਜ ਬੈਂਡ ਲੈਣੇ ਕੋਈ ਵੱਡੀ ਗੱਲ ਨਹੀਂ ਹੈਗੀ। ਬੇਸਿਕਲੀ ਸਿਰਫ ਪੈਸਾ ਇਕੱਠਾ ਕਰਨ ਦੇ ਲਈ ਉਹਨਾਂ ਨੇ ਇਹ ਚੇਂਜ ਜਿਹੜਾ ਕੀਤਾ ਹੈਗਾ।
ਪਰ ਜੇ ਆਪਾਂ ਡਿਗਰੀ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਸ਼ਾਇਦ ਔਖਾ ਹੋ ਸਕਦਾ, ਕਿਉਂਕਿ ਤੁਹਾਨੂੰ 7 ਬੈਂਡ ਲੈ ਕੇ ਆਉਣੇ। ਹੁਣ ਡਿਗਰੀ ਵੀ ਜੇ ਆਪਾਂ ਕੈਨੇਡਾ ਦੀ ਸਟੱਡੀ ਦੀ ਗੱਲ ਕਰੀਏ, ਚਾਹੇ ਆਪਾਂ ਡਿਗਰੀ ਦੇ ਵਿੱਚ ਵੀ ਆਉਂਦੇ ਹਾਂ, ਪਰ ਬਹੁਤ ਯੂਨੀਵਰਸਿਟੀਜ਼ ਇੱਦਾਂ ਦੀਆਂ ਹੈਗੀਆਂ ਵਾ ਜਿੱਥੇ ਉਸ ਲੈਵਲ ਦੀ ਸਟੱਡੀ ਨਹੀਂ ਹੁੰਦੀ ਜਿਸ ਲੈਵਲ 'ਤੇ students ਆਉਂਦੇ ਆ। ਤੇ ਜੇ ਆਪਾਂ ਪੰਜ ਬੈਂਡ ਦੀ ਗੱਲ ਕਰੀਏ, ਹੁਣ ਕੀ ਹੋਊਗਾ ਕਿ ਪਹਿਲਾਂ ਤਾਂ ਸਟੂਡੈਂਟ ਜਦੋਂ ਵਰਕ ਪਰਮਿਟ ਲੈਣਾ ਵਾ ਉਦੋਂ ਪੰਜ ਬੈਂਡ ਲੈ ਕੇ ਆਊਗਾ, ਤੇ ਜਦੋਂ ਆਪਾਂ ਨੂੰ ਹੁੰਦਾ ਕਿ ਪੰਜ ਬੈਂਡ ਆਉਣੇ ਆ ਤੇ ਆਪਾਂ ਤਿਆਰੀ ਵੀ ਪੰਜ ਬੈਂਡ ਜਿੰਨੀ ਕਰਦੇ ਆ। ਫਿਰ ਜਦੋਂ ਉਹਨੇ ਫਿਰ PR ਦੀ ਫਾਈਲ ਲਾਉਣੀ ਆ, ਉਦੋਂ ਉਹਨੂੰ ਦੁਬਾਰਾ ਜਿਹੜੀ ਆ ਉਹ ਫਿਰ ਆਇਲਸ ਕਰਨੀ ਪਊਗੀ। ਸੋ ਇੱਕ ਹਿਸਾਬ ਦਾ ਜਿਹੜਾ ਸਟੂਡੈਂਟ ਦੇ ਐਕਸਪੈਂਸ ਵਧੇ ਆ, ਜਿਵੇਂ ਹੁਣ ਪਿੱਛੇ ਜੇ PR file ਦੀ ਵੀ ਜਿਹੜੇ ਫੀਸ ਸੀਗੀ ਉਹਦੇ ਵਿੱਚ ਵੀ ਜਿਹੜਾ ਵਾਧਾ ਕੀਤਾ ਗਿਆ। ਸੋ ਗੱਲ ਇਹ ਆਉਂਦੀ ਹੈ ਕਿ ਇਫੈਕਟ ਜਿਹੜਾ ਵਾ ਉਹ ਟੋਟਲੀ students 'ਤੇ ਪੈਂਦਾ ਵਾ ਕੋਈ ਵੀ ਚੇਂਜ ਹੋਣ ਦਾ।
ਹੁਣ ਜੇ ਆਪਾਂ ਗੱਲ ਕਰੀਏ ਵਰਕ ਪਰਮਿਟ ਦੀ, ਉਹਨਾਂ ਨੇ ਨਾਲ ਨਾਲ ਇਹ ਸਟੇਟਮੈਂਟ ਵੀ ਦਿੱਤੀ ਆ ਵੀ ਜਿਹੜੇ ਬੱਚੇ ਡਿਗਰੀ ਦੇ ਵਿੱਚ ਆਉਣਗੇ ਇੱਥੇ ਹਨਾ, ਉਹਨਾਂ ਨੂੰ ਤਾਂ 3 ਸਾਲ ਦਾ ਵਰਕ ਪਰਮਿਟ ਮਿਲਣਾ ਹੀ ਮਿਲਣਾ, ਇਹ 100% ਸ਼ੋਰ ਆ। ਸੋ ਜਿਹੜੇ ਬੱਚੇ ਡਿਪਲੋਮਾ ਪ੍ਰੋਗਰਾਮਸ ਲੈ ਕੇ ਆਉਣਗੇ, ਉਹਦੇ ਵਿੱਚ ਜਿਹੜੇ ਡਿਪਲੋਮਾਸ ਇਨ ਡਿਮਾਂਡ ਸਕਿੱਲ ਦੇ ਵਿੱਚ ਹੋਣਗੇ, ਜਿਨ੍ਹਾਂ ਨੂੰ ਵਾਕਈ ਹੀ ਅੱਗੇ ਜਾ ਕੇ ਕੈਨੇਡਾ ਨੂੰ ਲੋੜ ਹੈਗੀ ਆ, ਉਹਨਾਂ ਨੂੰ ਤਾਂ 3 ਸਾਲ ਦਾ ਵਰਕ ਪਰਮਿਟ ਮਿਲੂਗਾ। ਪਰ ਉਹਨਾਂ ਵਿੱਚੋਂ ਬਹੁਤੇ ਐਦਾਂ ਦੇ ਹੋ ਸਕਦੇ ਆ ਜਿਨ੍ਹਾਂ ਨੇ ਐਦਾਂ ਦੇ ਡਿਪਲੋਮੇ ਕੀਤੇ ਆ ਜਾਂ ਕਰਨੇ ਆ ਕਿ ਜਿਨ੍ਹਾਂ ਦਾ ਕੈਨੇਡੀਅਨ ਸਿਸਟਮ ਨੂੰ ਕੋਈ ਵੀ ਲੋੜ ਨਹੀਂ ਹੈਗੀ, ਤੇ ਉਹਨਾਂ ਦੇ ਜਿਹੜੇ ਵਰਕ ਪਰਮਿਟ ਆ ਉਹ 1 ਸਾਲ ਜਾਂ 2 ਸਾਲ ਦੇ ਹੋ ਸਕਦੇ ਹੈਗੇ, ਹੋਏ ਨਹੀਂ ਹੋ ਸਕਦੇ ਆ। ਸੋ ਐਦਾਂ ਦੀ ਉਹਨਾਂ ਨੇ ਸਟੇਟਮੈਂਟ ਜਿਹੜੀ ਆ ਉਹ ਦਿੱਤੀ ਆ। ਹੁਣ ਆਪਾਂ ਗੱਲ ਕਰੀਏ ਸਪਾਊਸ ਓਪਨ ਵਰਕ ਪਰਮਿਟ ਦੀ। ਪਿਛਲੇ ਸਮੇਂ ਤੋਂ ਬਹੁਤ ਸਾਰੇ ਚੇਂਜਸ ਜਿਹੜੇ ਆ ਸਪਾਊਸ ਓਪਨ ਵਰਕ ਪਰਮਿਟ ਦੇ ਵਿੱਚ ਆ ਚੁੱਕੇ ਆ ਤੇ ਹਜੇ ਵੀ ਇਹ ਲਗਾਤਾਰ ਆ ਰਹੇ ਹੈਗੇ। ਸੋ ਜਦੋਂ ਵੀ ਸਪਾਊਸ ਓਪਨ ਵਰਕ ਪਰਮਿਟ ਦੀ ਫਾਈਲ ਲੱਗਦੀ ਸੀ ਤਾਂ ਉਹ ਮੇਨ ਐਪਲੀਕੈਂਟ ਦੇ ਬੇਸ ਤੇ ਲੱਗਦੀ ਸੀ। ਮੇਨ ਐਪਲੀਕੈਂਟ ਨੇ ਅੱਗੇ ਜਦੋਂ ਸਟੱਡੀ ਬੇਸ ਤੇ ਇੱਥੇ ਆਉਂਦਾ ਤਾਂ ਪਿੱਛੇ ਹੀ ਆਪਣੇ ਸਪਾਊਸ ਨੂੰ ਉਹ ਬੁਲਾ ਲੈਂਦਾ ਸੀ। ਪਰ ਪਿੱਛੇ ਚੇਂਜ ਕਰਤਾ ਵੀ ਹੁਣ ਜੇ ਮੇਨ ਐਪਲੀਕੈਂਟ ਇੱਥੇ ਵਰਕ ਪਰਮਿਟ ਤੇ ਆ, ਫੇਰ ਹੀ ਉਹ ਆਪਣੇ ਸਪਾਊਸ ਨੂੰ ਬੁਲਾ ਸਕਦਾ। ਪਰ ਹੁਣ ਉਹਨਾਂ ਨੇ ਇਹ ਚੇਂਜਸ ਹੋਰ ਕਰਤਾ ਵੀ ਜਿਹੜਾ ਬੱਚਾ ਮਤਲਬ ਕਿ ਅੱਗੇ ਯੂਨੀਵਰਸਿਟੀ ਦੇ ਵਿੱਚ ਆਉਂਦਾ ਸੀ, ਜੇ ਉਹ 1 ਸਾਲ ਦੀ ਸਟੱਡੀ ਕਰਦਾ ਸੀ ਤਾਂ ਉਹ ਆਪਣੇ ਸਪਾਊਸ ਨੂੰ ਬੁਲਾ ਸਕਦਾ ਸੀ। ਪਰ ਉਹਨਾਂ ਨੇ ਕਿਹਾ ਕਿ ਹੁਣ ਜੇਕਰ ਮਿਨੀਮਮ 16 ਮੰਥ ਦੀ ਤੁਹਾਡੀ ਯੂਨੀਵਰਸਿਟੀ ਦੀ ਸਟੱਡੀ ਹੈਗੀ ਆ, ਫੇਰ ਹੀ ਤੁਸੀਂ ਆਪਣੇ ਜਿਹੜੇ ਸਪਾਊਸ ਨੂੰ ਆ ਕੈਨੇਡਾ ਬੁਲਾ ਸਕਦੇ ਆ, ਅਦਰਵਾਈਜ਼ ਤੁਸੀਂ ਉਹਨਾਂ ਨੂੰ ਨਹੀਂ ਬੁਲਾ ਸਕਦੇ। ਇਸ ਤੋਂ ਇਲਾਵਾ ਇੱਕ ਹੋਰ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਵੀ ਜਿਹੜੇ ਮੇਨ ਐਪਲੀਕੈਂਟ ਕੈਨੇਡਾ ਦੇ ਵਿੱਚ ਹੈਗੇ ਨੇ, ਜੇਕਰ ਉਹਨਾਂ ਦੀ ਜੌਬ ਹਾਈ ਡਿਮਾਂਡ ਦੇ ਵਿੱਚ ਆ ਜਾਂ ਇਨ ਡਿਮਾਂਡ ਸਕਿੱਲ ਦੇ ਵਿੱਚ ਹੈਗੀ ਆ, ਫੇਰ ਹੀ ਉਹਨਾਂ ਦੇ ਜਿਹੜੇ ਸਪਾਊਸ ਓਪਨ ਵਰਕ ਪਰਮਿਟ ਤੇ ਆ ਸਕਦੇ ਨੇ ਜਾਂ ਐਕਸਟੈਂਡ ਕਰਵਾ ਸਕਦੇ ਨੇ, ਅਦਰਵਾਈਜ਼ ਉਹਨਾਂ ਦੇ ਸਪਾਊਸ ਦੇ ਵਰਕ ਪਰਮਿਟ ਜਿਹੜੇ ਉਹ ਐਕਸਟੈਂਡ ਨਹੀਂ ਹੋਣੇ। ਰੀਸੈਂਟਲੀ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਬਹੁਤ ਸਾਰੇ ਬੱਚਿਆਂ ਨੇ ਜਦੋਂ ਆਪਣੇ ਸਪਾਊਸ ਦੇ ਵਰਕ ਪਰਮਿਟ ਐਕਸਟੈਂਡ ਕੀਤੇ ਤਾਂ ਉਹਨਾਂ ਨੂੰ ਇੱਕ ਲੈਟਰ ਆ ਰਿਹਾ, ਮੈਂ ਲੈਟਰ ਇੱਥੇ ਸ਼ੋਅ ਵੀ ਕਰ ਦਿੰਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਤੁਹਾਡੇ ਜਿਹੜੇ ਮੇਨ ਐਪਲੀਕੈਂਟ ਹੈਗੇ ਉਹ ਹਾਈ ਸਕਿੱਲ ਦੇ ਵਿੱਚ ਜੌਬ ਨਹੀਂ ਕਰ ਰਹੇ, ਉਹਨਾਂ ਦੀ ਜੌਬ ਜਿਹੜੀ ਹੈ ਲੇਬਰ ਕਲਾਸ ਦੇ ਵਿੱਚ ਆ, ਇਸ ਕਰਕੇ ਅਸੀਂ ਤੁਹਾਡਾ ਵਰਕ ਪਰਮਿਟ ਰਿਫਿਊਜ਼ ਕਰ ਰਹੇ ਹਾਂ। ਸੋ ਇਹ ਵੀ ਕਾਫੀ ਵੱਡਾ ਜਿਹੜਾ ਚੇਂਜ ਆ immigration ਦੇ ਵਿੱਚ ਆ ਜਾਣਾ ਤੇ ਸਪਾਊਸ ਓਪਨ ਵਰਕ ਪਰਮਿਟ ਦੇ ਲਈ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਕਰਨਾ ਪੈਣਾ ਗਾ।
ਨੈਕਸਟ ਆਪਾਂ ਗੱਲ ਕਰਦੇ ਹਾਂ ਅਟੈਸਟੇਸ਼ਨ ਲੈਟਰ ਦੀ। ਜਿਵੇਂ ਰੀਸੈਂਟਲੀ ਗਵਰਨਮੈਂਟ ਨੇ ਸ਼ੁਰੂ ਕੀਤੇ ਸੀ ਅਟੈਸਟੇਸ਼ਨ ਲੈਟਰਸ, ਜਦੋਂ ਕੈਪਿੰਗ ਲਾਈ ਸੀਗੀ ਕਿ ਅਸੀਂ ਆਹ ਪ੍ਰੋਵਿੰਸ ਦੇ ਵਿੱਚ ਐਨੇ ਅਟੈਸਟੇਸ਼ਨ ਲੈਟਰ ਜਿਹੜਾ ਅਲਾਟ ਕਰਾਂਗੇ ਤੇ ਐਨੇ students ਨੂੰ ਵੀਜ਼ਾ ਮਿਲੂਗਾ। ਪਹਿਲਾਂ ਤਾਂ ਇਹ ਚੀਜ਼ ਸੀਗੀ ਸਿਰਫ ਡਿਪਲੋਮਾ ਕਾਲਜਾਂ ਦੇ ਲਈ ਕਿ ਜਿਹੜੇ ਬੱਚੇ ਡਿਪਲੋਮਾ ਲੈ ਕੇ ਆਉਂਦੇ ਆ, ਉਹਨਾਂ ਨੂੰ ਅਟੈਸਟੇਸ਼ਨ ਲੈਟਰ ਜਿਹੜੇ ਇਸ਼ੂ ਹੋਊਗੇ। ਪਰ ਅਟੈਸਟੇਸ਼ਨ ਲੈਟਰ ਦਾ ਇੱਕ ਜਿਹੜਾ ਪੋਜ਼ੀਟਿਵ ਪੁਆਇੰਟ ਇਹ ਸੀਗਾ ਕਿ ਜੇ ਬੱਚੇ ਨੂੰ ਪਹਿਲਾਂ ਅਟੈਸਟੇਸ਼ਨ ਲੈਟਰ ਇਸ਼ੂ ਹੋ ਜਾਂਦਾ ਵਾ ਤਾਂ 99% ਚਾਂਸਸ ਹੁੰਦੇ ਆ ਕਿ ਉਹਨੂੰ ਵੀਜ਼ਾ ਮਿਲੂਗਾ ਹੀ ਮਿਲੂਗਾ। ਬਟ ਹੁਣ ਸਰਕਾਰ ਨੇ ਇਹ ਕਿਹਾ ਵਾ ਕਿ 2025 ਤੇ 2026 ਦੇ ਵਿੱਚ ਯੂਨੀਵਰਸਿਟੀਜ਼ ਨੂੰ ਵੀ ਜਿਹੜੇ ਆ ਉਹ ਅਟੈਸਟੇਸ਼ਨ ਲੈਟਰ ਇਸ਼ੂ ਕੀਤੇ ਜਾਣਗੇ, ਕਿ ਉਹਨਾਂ ਦਾ ਮੇਨ ਇਹੀ ਆ ਕਿ ਹੁਣ ਅਸੀਂ ਜਿਹੜੇ ਵੀਜ਼ੇ ਆ ਉਹ ਘੱਟ ਦੇਣੇ ਆ ਤੇ ਅਸੀਂ ਓਨੇ ਕੁ ਹੀ ਸਟੂਡੈਂਟ ਬੁਲਾਉਣੇ ਆ ਜਿੰਨੀ ਕੁ ਇੱਥੇ ਰਿਕੁਆਇਰਮੈਂਟ ਆ।
ਸੋ ਪਿੱਛੇ ਜੇ ਕੈਪਿੰਗ ਲਾਈ ਆ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਤੇ ਕਿ ਉਹਨਾਂ ਨੇ 25% ਤੋਂ 35% ਤੱਕ ਜਿਹੜੀ ਕੈਪਿੰਗ ਉਹ ਲਾਈ ਸੀ ਤੇ ਜਿਹਦੇ ਵਿੱਚ ਕਿ 4,85,000 ਸਟੂਡੈਂਟ ਉਹਨਾਂ ਨੇ ਇਸ ਸਾਲ ਬੁਲਾਉਣਾ ਸੀ। ਬਟ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ 2025-26 ਦੇ ਵਿੱਚ ਉਹਨਾਂ ਨੇ ਇਹ ਕੈਪਿੰਗ ਵਧਾ ਕੇ 10% ਹੋਰ ਕੈਪਿੰਗ ਲਾ ਦੇਣੀ ਹੈ, ਜਿਹਦੇ ਨਾਲ ਕਿ ਇਹ ਨੰਬਰ ਘਟ ਕੇ 4,25,000 ਹੀ ਰਹਿ ਜਾਣਾਗਾ। ਗੱਲ ਇੱਥੇ ਇਹ ਆ ਵੀ ਅੱਗੇ ਜਿਵੇਂ ਧੜਾ ਧੜ ਬੱਚੇ ਆ ਰਹੇ ਸੀਗੇ, ਕਿਸੇ ਨੇ ਪਲੱਸ 2 ਕੀਤੀ ਸੀ, ਕਿਸੇ ਦੀ ਆਰਟਸ ਦੇ ਵਿੱਚ ਸੀਗੀ ਤੇ ਉਹ ਬੱਚਾ ਇੱਥੇ ਬਿਜ਼ਨਸ ਦਾ ਕੋਰਸ ਲੈ ਕੇ ਜਾਂ ਕੋਈ ਪ੍ਰੋਜੈਕਟ ਮੈਨੇਜਮੈਂਟ ਦਾ ਕੋਰਸ ਲੈ ਕੇ ਆ ਜਾਂਦਾ ਸੀਗਾ। ਹੁਣ ਉਹਨਾਂ ਨੂੰ ਮਤਲਬ ਕਿ ਇੱਕ ਸਪੈਸੀਫਿਕ ਸਕਿੱਲ ਦੇ ਵਿੱਚ ਆਉਣਾ ਪਊਗਾ, ਇੱਕ ਵਧੀਆ ਕੋਰਸ ਲੈ ਕੇ ਆਉਣਾ ਪਊਗਾ। ਸਟੂਡੈਂਟ ਵੀਜ਼ਿਆਂ ਦਾ ਜਿਹੜਾ ਆਪਾਂ ਜੇ ਆਪਾਂ ਅਪਰੂਵਲ ਰੇਟ ਦੀ ਗੱਲ ਕਰੀਏ, ਅਪਰੂਵਲ ਰੇਟ ਬਹੁਤ ਵਧੀਆ ਚੱਲ ਰਿਹਾ ਗਾ, ਜਿਨ੍ਹਾਂ ਨੂੰ ਪੀਐਲ ਮਿਲ ਰਹੇ ਨੇ, ਉਹਨਾਂ ਦੇ ਵੀਜ਼ੇ ਲੱਗ ਰਹੇ ਨੇਗੇ। ਬਸ ਗੱਲ ਇਹ ਆ ਵੀ ਹੁਣ ਜਿਹੜੇ ਬੱਚੇ ਜਿਨ੍ਹਾਂ ਨੇ ਕੀਤੀ ਪਲੱਸ 2 ਹੈਗੀ, ਬੈਂਡ ਸਕੋਰ ਘੱਟ ਨੇ, ਉਹਨਾਂ ਦੇ ਲਈ ਜਿਹੜੇ ਰਾਹ ਗੇ ਉਹ ਆਲਮੋਸਟ ਬੰਦ ਹੋ ਚੁੱਕੇ ਆ। ਪਰ ਇੱਕ ਚੰਗੇ ਬੱਚੇ ਦੇ ਲਈ, ਜਿਹੜਾ ਬੱਚਾ ਪੜ੍ਹਨ ਵਾਲਾ ਹੈਗਾ, ਜਿਹਨੇ ਵਧੀਆ ਇੱਥੇ ਆ ਕੇ ਸਟੱਡੀ ਕਰਨੀ ਹੈ, ਇੱਕ ਵਧੀਆ ਹਾਈ ਸਕਿੱਲ ਜੌਬ ਕਰਨੀ ਆ, ਉਹਦੇ ਲਈ ਓਪਰਚੁਨਿਟੀਆਂ ਬਹੁਤ ਓਪਨ ਹੋ ਜਾਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਿਰਫ ਹਾਈ ਡਿਮਾਂਡ ਸਕਿੱਲ ਦੇ ਵਿੱਚ ਹੀ ਜਿਹੜੀਆਂ ਓਪਰਚੁਨਿਟੀਆਂ ਰਹਿ ਜਾਣੀਆਂ ਨੇ। ਲੇਬਰ ਕਲਾਸ ਦੇ ਵਿੱਚ ਜਾਂ ਲੋ ਕਲਾਸ ਦੇ ਵਿੱਚ ਜਿਹੜੀਆਂ ਜੌਬਸ ਕੈਟਾਗਰੀਜ਼ ਨੇ ਜਾਂ ਕਹਿ ਲਓ ਕਿ ਪ੍ਰੋਗਰਾਮਸ ਨੇ, ਉਹ ਹੁਣ ਬਿਲਕੁਲ ਹੀ ਬੰਦ ਹੋ ਜਾਣੇ ਆ।
ਬਾਕੀ ਇੱਦਾਂ ਵਾ ਕਿ ਇਹ ਚੇਂਜਸ ਵਧੀਆ ਵੀ ਆ। ਜਿਹੜੇ students ਹੁਣ ਇੱਥੇ ਆਲਰੇਡੀ ਆ ਕੇ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਆ, ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਜਿਨ੍ਹਾਂ ਨੂੰ ਇੱਥੇ ਪੀਆਰ ਨਹੀਂ ਮਿਲ ਰਹੀ, ਜਿਹੜੇ ਪ੍ਰੋਟੈਸਟ 'ਤੇ ਬੈਠੇ ਆ, ਹੈ ਨਾ, ਉਹ students ਦੇ ਲਈ ਤਾਂ ਇਹ ਆ ਕਿ ਉਹਨਾਂ ਨੂੰ ਇੱਥੇ ਆ ਕੇ ਹੁਣ ਔਖਾ ਹੋ ਰਿਹਾ। ਪਰ ਜਿਨ੍ਹਾਂ ਨੇ ਹੁਣ ਉੱਥੋਂ ਆਉਣਾ ਵਾ, ਉਹ ਪਹਿਲਾਂ ਹੀ ਪ੍ਰਿਪੇਅਰ ਹੋ ਜਾਣਗੇ ਕਿ immigration ਆਹ ਚੇਂਜਸ ਕਰ ਰਿਹਾ ਤੇ ਅਸੀਂ ਜਿਹੜੀਆਂ ਨਵੀਆਂ ਰਿਕੁਆਇਰਮੈਂਟਸ ਨੂੰ ਮੀਟ ਕਰਨਾ ਜਾਂ ਅਸੀਂ ਉੱਥੋਂ ਕੋਈ ਕੰਮ ਕਾਰ ਸਿੱਖ ਕੇ ਆਈਏ। ਪਰ ਹਾਂ, ਹੁਣ ਕੈਨੇਡਾ ਉਹਨਾਂ ਦੇ ਲਈ ਰਹਿ ਗਿਆ ਜਿਨ੍ਹਾਂ ਕੋਲੇ ਚਾਰ ਪੈਸੇ ਹੈਗੇ ਆ ਜਿਨ੍ਹਾਂ ਨੂੰ ਲੱਗਦਾ ਵਾ ਕਿ ਜੇ ਬੱਚੇ ਕੋਲ ਫੀਸ ਨਹੀਂ ਨਿਕਲੂਗੀ, ਅਸੀਂ ਬੱਚੇ ਦੀ ਫੀਸ ਭਰ ਦੇਵਾਂਗੇ, ਕਿਉਂਕਿ ਜੇ ਇਸ ਹਿਸਾਬ ਨਾਲ ਸਰਕਾਰ ਨੇ ਖਰਚੇ ਵਧਾਏ ਆ ਤਾਂ ਬੱਚਾ ਆਪਦਾ ਹੀ ਇੱਥੇ ਸਾਰੂਗਾ, ਵੀ ਉਹ ਪਹਿਲਾਂ ਵਾਲਾ ਟਾਈਮ ਨਹੀਂ ਰਹਿ ਗਿਆ ਕਿ ਆਪਾਂ ਜਿਹੜੇ ਪਿੱਛੋਂ ਚੱਕ ਕੇ ਆਏ ਆ ਉਹ ਵੀ ਲਾ ਦੇਵਾਂਗੇ।
ਸੋ ਇੱਕ ਹਾਂ, ਇਹਨਾਂ ਚੀਜ਼ਾਂ ਦਾ ਕਾਫੀ ਚੀਜ਼ ਫਰਕ ਜਿਹੜਾ ਪੈ ਜਾਣਾਗਾ ਆਉਣ ਵਾਲੇ ਬੱਚਿਆਂ ਤੇ ਵੀ। ਪਰ ਮੈਂ ਇੱਕ ਇੱਕ ਚੀਜ਼ ਹੋਰ, ਵੈਸੇ ਤਾਂ ਆਪਾਂ ਹਰ ਵਾਰ ਇਹ ਗੱਲ ਕਹਿਣੇ ਆ, ਬਟ ਹੁਣ ਫਿਰ ਤੋਂ ਆਪਾਂ ਇਹ ਗੱਲ ਕਰਦੇ ਆ ਵੀ ਜਦੋਂ ਤੁਸੀਂ ਕੈਨੇਡਾ ਆਉਣ ਦੇ ਲਈ ਆਪਣਾ ਮਨ ਬਣਾ ਚੁੱਕੇ ਹੋਗੇ ਤਾਂ ਤੁਹਾਨੂੰ immigration ਦੇ ਨਾਲ ਨਾਲ ਅਪਡੇਟ ਰਹਿਣਾ ਬਹੁਤ ਜ਼ਰੂਰੀ ਆ। ਕੀ ਚੇਂਜਸ ਆ ਰਹੇ ਨੇਗੇ, ਕੀ ਇੱਥੋਂ ਦੀ ਜੌਬ ਮਾਰਕੀਟਿੰਗ ਚੱਲ ਰਹੀ ਆ, ਪੀਆਰ ਕਿਸ ਚੀਜ਼ ਦੇ ਵਿੱਚ ਆਪਾਂ ਨੂੰ ਸੌਖੀ ਮਿਲਣੀ ਆ, ਮਤਲਬ ਕਿ ਉਹ ਕਿਹੜੀਆਂ ਜੌਬਸ ਨੂੰ ਟਾਰਗੇਟ ਕਰ ਰਹੇ ਆ, ਕਿਹੜੀਆਂ ਜੌਬਸ ਇਨ ਡਿਮਾਂਡ ਦੇ ਵਿੱਚ ਆ। ਜੇ ਤਾਂ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ, ਮੱਦੇਨਜ਼ਰ ਰੱਖਦੇ ਹੋਏ ਆਪਣੇ ਅਗਲੇ ਸਟੈਪ ਚੱਕ ਰਹੇ ਹੋ, ਆਪਣੀ ਸਟੱਡੀ ਇੱਕ ਵਧੀਆ ਕੋਰਸ ਦੇ ਵਿੱਚ ਕਰ ਰਹੇ ਹੋ, ਸਟੱਡੀ ਕਰਨ ਤੋਂ ਬਾਅਦ ਨਾਲ ਦੀ ਨਾਲ ਹੀ ਇੱਕ ਵਧੀਆ ਹਾਈ ਸਕਿੱਲ ਜੌਬ ਦੇ ਵਿੱਚ ਤੁਸੀਂ ਐਂਟਰੀ ਕਰ ਲਈ ਆ ਤੇ ਤੁਸੀਂ ਆਪਣਾ ਇੱਕ ਸਾਲ ਦਾ ਐਕਸਪੀਰੀਅੰਸ ਕਰ ਲਿਆ, ਵਧੀਆ ਬੈਂਡ ਸਕੋਰ ਲੈ ਲਏ, ਫਿਰ ਤਾਂ ਤੁਹਾਡੇ ਲਈ ਪੀਆਰ ਲੈਣਾ ਕੋਈ ਵੀ ਮੁਸ਼ਕਲ ਕੰਮ ਨਹੀਂ ਹੈਗਾਗਾ। ਪਰ ਜੇਕਰ ਤੁਸੀਂ ਹਜੇ ਕਿਸੇ ਦੇ ਪਿੱਛੇ ਲੱਗ ਕੇ ਉਹੀ ਲੋ ਕਲਾਸ ਜੌਬ ਦੇ ਵਿੱਚ ਤੁਰੇ ਫਿਰਦੇ ਹੋਗੇ, ਆਪਣੇ ਬੈਂਡ ਸਕੋਰ ਨਹੀਂ ਇਨਕਰੀਜ਼ ਕੀਤੇ ਹੋਏ, ਤਾਂ ਫਿਰ ਤੁਹਾਡੇ ਲਈ ਬਹੁਤ ਸਾਰੇ ਚੈਲੰਜਸ ਆਉਣਗੇ। ਫਿਰ ਅੱਗੇ ਜਾ ਕੇ ਤੁਹਾਨੂੰ ਵੀ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਵੀ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਜੀ, ਹੁਣ ਅਸੀਂ ਕੀ ਕਰੀਏ, ਹੁਣ ਸਾਨੂੰ ਵਾਪਸ ਜਾਣਾ ਪਊਗਾ। ਜਿਵੇਂ ਇੱਥੇ ਹਜ਼ਾਰਾਂ ਲੱਖਾਂ ਹੀ ਸਟੂਡੈਂਟ ਜਿਹੜੇ ਆ ਇਸ ਚੀਜ਼ ਦਾ ਸਾਹਮਣਾ ਕਰ ਰਹੇ ਨੇ। ਸੋ ਜੇਕਰ ਤੁਸੀਂ ਇਹ ਪ੍ਰੋਪਰ ਟਰੈਕ ਤੇ ਚੱਲੋਗੇ ਤਾਂ ਤੁਸੀਂ ਸੌਖੇ ਤਰੀਕੇ ਨਾਲ ਪੀਆਰ ਹੋ ਸਕਦੇ ਹੋਗੇ। ਪਰ ਇਹ ਨਹੀਂ ਆਪਾਂ ਕਹਿ ਸਕਦੇ ਕੈਨੇਡਾ ਬੰਦ ਹੋ ਗਿਆ। ਕੈਨੇਡਾ ਬੰਦ ਨਹੀਂ ਹੋਇਆ, ਕੈਨੇਡਾ ਨੇ ਰੂਲ ਚੇਂਜ ਕਰਤੇ। ਸਿਰਫ ਹੁਣ ਵਧੀਆ ਬੱਚੇ ਜਿਹੜੇ ਇੱਥੇ ਆ ਕੇ ਇੱਕ ਹਾਈ ਸਕਿੱਲ ਜੌਬਸ ਲੈ ਸਕਦੇ ਨੇ, ਵਧੀਆ ਸਟੱਡੀ ਕਰ ਸਕਦੇ ਨੇ, ਉਹਨਾਂ ਦੇ ਲਈ ਰਾਹ ਹਜੇ ਵੀ ਓਪਨ ਹੈਗੇ ਆਗੇ। ਸੋ ਉਮੀਦ ਕਰਦੇ ਆਂਗੇ ਤੁਹਾਨੂੰ ਪ੍ਰੋਪਰ ਪਤਾ ਲੱਗ ਗਿਆ ਹੋਣਾ ਕੀ ਚੇਂਜਸ ਆਏ ਨੇ। ਬਾਕੀ ਸਾਡਾ ਇੰਸਟਾਗ੍ਰਾਮ ਪੇਜ ਹੈਗਾ, ਅਸੀਂ ਉਹਦੇ ਤੇ ਸਾਰੀਆਂ updates ਪਾਉਂਦੇ ਰਹਿੰਦੇ ਹਾਂ ਟਾਈਮ ਟੂ ਟਾਈਮ, immigration ਦੇ ਵਿੱਚ ਜੋ updates ਆਉਂਦੀਆਂ ਨੇ। ਸੋ ਤੁਸੀਂ ਸਾਡੇ ਉਸ ਚੈਨਲ ਨੂੰ follow ਕਰ ਲਿਓ ਤੇ ਵੀਡੀਓ ਨੂੰ ਵੀ ਤੁਸੀਂ share ਕਰ ਸਕਦੇ ਹੋ ਤਾਂ ਕਿ ਬਾਕੀਆਂ ਤੱਕ ਵੀ ਇਹ ਸਾਰੀ ਇਨਫੋਰਮੇਸ਼ਨ ਪਹੁੰਚ ਜੇ। ਸੋ ਜਲਦੀ ਮਿਲਦੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।